ਤੇ ਹੁਣ ਕੀ ਹੈ ਜੀ, ਜਿਹੜਾ SGPC ਦਾ ਇਲੈਕਸ਼ਨ ਹੋ ਰਿਹਾ ਹੈ ਤੇ ਉਹਨੂੰ ਇੱਕ ਵੈਲਫੇਅਰ ਔਰ ਡਿਵੈਲਪਮੈਂਟ ਦੀ ਤਰ੍ਹਾਂ ਕਿ ਅਦਰ ਸਮਝ ਲੀਜੀਏ ਸਟੇਟ ਗਵਰਨਮੈਂਟ ਨਾ ਹੋਏ, ਬਟ ਹਰ ਪਿੰਡਾਂ ਦੇ ਵਿੱਚ ਗੁਰਦੁਆਰੇ ਤੇ ਹੈ ਹੀ ਹੈ ਤੇ ਗੁਰਦੁਆਰੇ ਕਮੇਟੀ ਦੇ ਮੈਂਬਰਸ ਵੀ ਹੈ ਹੀ, ਤੇ ਕਿਉਂ ਨਹੀਂ ਪਿੰਡ ਦੇ ਲੈਵਲ ਦੇ ਵਿੱਚ ਉਹ ਗੁਰਦੁਆਰਾ ਕਮੇਟੀਆਂ ਖੁਦ ਜਿਹੜੇ ਮਸਲੇ ਆ ਬੁਨਿਆਦੀ ਤੌਰ ਤੇ ਟੇਕ ਅਪ ਕਰ ਸਕਦੀ। ਨਹੀਂ, ਪਰ ਇਹ ਨਾ ਬੜਾ ਅਨਫੋਰਚੂਨੇਟ ਹੈ, ਜਿੱਦਾਂ ਪਿਛਲੀ ਵਾਰੀ SGPC ਦੇ ਚੁਣਾਵ ਹੋਏ ਸੀ ਤੇ ਇਸ ਵਾਰੀ ਜਿਹੜੇ ਵੋਟ ਕਾਊਂਟ ਹੈ ਉਹ ਆਲਮੋਸਟ ਹਾਫ ਹੈ। ਬਟ ਹਾਫ ਹੋਣ ਦੀ ਵਜ੍ਹਾ ਇਹ ਹੈ ਕਿ ਬਈ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ। ਬਟ ਸਵਾਲ ਹੈ ਕਿ ਅਗਰ ਲੋਕ ਵੋਟ ਨਹੀਂ ਡਾਲेंगे ਔਰ ਵੋਟ ਨਹੀਂ ਬਣਾਉਣਗੇ ਤੇ ਜਿਹੜੇ ਬੰਦੇ ਸਹੀ ਹੈ ਉਹ ਵੀ ਨਹੀਂ ਆ ਪਾਣਗੇ, ਤੇ ਵੋਟ ਦੇ ਨਾਲ ਪਾਰਟਿਸਪੇਸ਼ਨ ਤਾਂ ਬਹੁਤ ਜ਼ਰੂਰੀ ਹੈ। ਤੇ ਮੈਂ ਤੇ ਅਪੀਲ ਕਰਦਾ ਸੰਗਤ ਨੂੰ ਕਿ ਵੋਟ ਨਾ ਡਾਲਣ ਤੋਂ ਅੱਛਾ ਹੈ ਕਿ ਵੋਟ ਡਾਲ ਕੇ ਸਹੀ ਉਮੀਦਵਾਰ ਨੂੰ ਤੁਸੀਂ ਲੈ ਕੇ ਆਓ।
ਬਾਗੀ ਧੜੇ ਨਾਲ ਗੱਲਬਾਤ ਹੋਈ, ਮੇਰਾ ਇਹ ਸਵਾਲ ਸੀ।
ਸਭ ਦੇ ਨਾਲ ਗੱਲਬਾਤ ਚੱਲ ਰਹੀ ਹੈ, ਸਭ ਦੇ ਨਾਲ ਗੱਲਬਾਤ ਚੱਲ ਰਹੀ ਹੈ।
ਕੀ ਕਹਿੰਦੇ, ਸਹਿਯੋਗ ਦੇਣਾ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਕਿਤੇ ਨਾ ਕਿਤੇ ਉਹ ਪਿੱਛੇ ਹਟ ਚੁੱਕੇ ਨੇ, ਬਾਗੀ ਹੋ ਚੁੱਕੇ ਨੇ।
ਦੇਖੀਏ, ਅਸੀਂ ਨਾ ਜਿਹੜਾ ਸਹਿਯੋਗ ਲੈ ਰਹੇ ਹਾਂ ਉਹਨਾਂ ਦਾ ਵੈਲਫੇਅਰ ਔਰ ਡਿਵੈਲਪਮੈਂਟ ਦੇ ਉੱਤੇ ਲੈ ਰਹੇ ਹਾਂ, ਤੇ ਅਗਰ ਕਿਸੇ ਦੀ ਆਈਡੀਓਲੋਜੀ ਸਾਡੇ ਨਾਲ ਮਿਲਦੀ ਹੈ ਕਿ ਗੁਰਦੁਆਰਿਆਂ ਦੇ ਅੰਦਰ ਔਰ ਗੁਰਦੁਆਰਿਆਂ ਦੇ ਬਾਹਰ ਗੁਰਦੁਆਰਾ ਕਮੇਟੀ ਹੀ ਸਭ ਕੁਝ ਸੰਭਾਲ ਸਕਦੀ ਹੈ, ਤੇ ਅਗਰ ਉਹ ਆਈਡੀਓਲੋਜੀ ਮਿਲਦੀ ਹੈ ਤੇ ਜ਼ਰੂਰ ਅਸੀਂ ਸਭ ਦੇ ਨਾਲ ਮਿਲ ਕੇ ਕੰਮ ਕਰ ਸਕਦੇ ਹਾਂ।
Shiromani Akali Dal Global ਵੱਲੋਂ ਦਿੱਲੀ ਵਿਧਾਨ ਸਭਾ ਅਤੇ SGPC ਨੇ ਚੋਣਾਂ ਜਿਹੜੀਆਂ ਲੜਨ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਪਹਿਲੀ ਵਾਰ ਕਿਹਾ ਜਾਵੇ ਤਾਂ ਚੋਣਾਂ ਜਿਹੜੀਆਂ ਲੜੀਆਂ ਜਾਣੀਆਂ ਨੇ, ਤੇ ਸਾਡੇ ਨਾਲ ਇੰਦਰ ਜੀ ਮੌਜੂਦ ਨੇ। ਇੰਦਰ ਜੀ, ਅਗਰ ਗੱਲ ਕਰੀਏ ਤਾਂ ਪਹਿਲੀ ਵਾਰ ਚੋਣਾਂ ਲੜਨੀਆਂ, ਕੀ ਕੁਝ ਮੁੱਦੇ ਲੈ ਕੇ ਸਾਹਮਣੇ ਆਉਂਗੇ ਅਗਰ SGPC ਦੀ ਗੱਲ ਕਰੀਏ?
ਹਾਂਜੀ, ਅਸੀਂ ਨਾ ਪਿਛਲੇ 4.5 ਸਾਲ ਤੋਂ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ, ਤੇ ਇੱਥੇ ਵੀ ਪੰਜਾਬ ਦੇ ਵਿੱਚ ਅਸੀਂ ਕਾਫੀ ਸਾਰੇ ਮੁੱਦਿਆਂ ਤੇ ਕੰਮ ਕੀਤਾ, ਜਿਹਦੇ ਵਿੱਚ ਨਸ਼ਾ ਇੱਕ ਪ੍ਰਾਇਮਰੀ ਹੈ। ਤੇ ਹੁਣ ਕੀ ਹੈ ਜੀ, ਜਿਹੜਾ SGPC ਦਾ ਇਲੈਕਸ਼ਨ ਹੋ ਰਿਹਾ ਹੈ ਤੇ ਉਹਨੂੰ ਇੱਕ ਵੈਲਫੇਅਰ ਔਰ ਡਿਵੈਲਪਮੈਂਟ ਦੀ ਤਰ੍ਹਾਂ ਕਿ ਅਦਰ ਸਮਝ ਲੀਜੀਏ ਸਟੇਟ ਗਵਰਨਮੈਂਟ ਨਾ ਹੋਏ, ਬਟ ਹਰ ਪਿੰਡਾਂ ਦੇ ਵਿੱਚ ਗੁਰਦੁਆਰੇ ਤੇ ਹੈ ਹੀ ਹੈ ਤੇ ਗੁਰਦੁਆਰੇ ਕਮੇਟੀ ਦੇ ਮੈਂਬਰਸ ਵੀ ਹੈ ਹੀ, ਤੇ ਕਿਉਂ ਨਹੀਂ ਪਿੰਡ ਦੇ ਲੈਵਲ ਦੇ ਵਿੱਚ ਉਹ ਗੁਰਦੁਆਰਾ ਕਮੇਟੀਆਂ ਖੁਦ ਜਿਹੜੇ ਮਸਲੇ ਆ ਬੁਨਿਆਦੀ ਤੌਰ ਤੇ ਟੇਕ ਅਪ ਕਰ ਸਕਦੀ। ਇਸੀ ਉਮੀਦ ਦੇ ਨਾਲ ਵੈਲਫੇਅਰ ਐਂਡ ਡਿਵੈਲਪਮੈਂਟ ਦੀ ਅਸੀਂ ਇਹ Shiromani Akali Dal Global ਬਣਾਈ ਹੈ, ਜਿਹਦੇ ਮੈਂਬਰ ਇਹ ਚੁਣਾਵ ਲੜਾਂਗੇ SGPC ਦੇ ਇਲੈਕਸ਼ਨ ਦੇ ਵਿੱਚ।
ਜੇਕਰ Shiromani Akali Dal Global ਦੀ ਗੱਲ ਮੰਨੀਏ ਤਾਂ ਲਗਾਤਾਰ ਪਹਿਲਾਂ ਤੋਂ ਕੰਮ ਕਰਦੇ ਹੋਏ ਜ਼ਮੀਨੀ ਸਤਰ ਤੇ ਪੰਜਾਬ ਦੇ ਵਿੱਚ ਨਜ਼ਰ ਵੀ ਆ ਰਹੀ ਹੈ। ਲੱਗਦਾ ਨਹੀਂ ਕਿ SGPC ਚੋਣਾਂ ਜਿਹੜੀਆਂ ਲੜਨੀਆਂ ਕਠਿਨ ਹੋ ਸਕਦੀਆਂ ਨੇ, ਕਿਉਂਕਿ ਪਹਿਲਾਂ ਤੋਂ ਹੀ ਦਬਦਬਾ ਜਿਹੜਾ SGPC ਦੇ ਉੱਤੇ Shiromani Akali ਦਲ ਦਾ ਰਹਿੰਦਾ ਹੋਇਆ ਨਜ਼ਰ ਆਉਂਦਾ?
ਨਹੀਂ, ਉਹ ਮਤਲਬ ਇਸ ਵਾਰੀ ਫਾਈਟ ਤੇ ਕਾਫੀ ਸਟਰੋਂਗ ਹੈ, ਕਿਉਂਕਿ ਬੜੇ ਸਾਰੇ ਨਏ ਕਿਰਦਾਰ ਵੀ ਆ ਗਏ, ਨਈ ਪਾਰਟੀਆਂ ਜਥੇਬੰਦੀ ਵੀ ਆ ਗਈ ਹੈ। ਬਟ ਸਵਾਲ ਹੈ ਕਿਉਂਕਿ 4.5 ਸਾਲ ਦਾ ਸਾਡਾ ਜ਼ਮੀਨੀ ਤੌਰ ਤੇ ਕਾਫੀ ਕੰਮ ਹੈ ਤੇ ਕੁਛ ਸਾਡੇ ਕੋਲ ਅੱਛੇ ਲੋਕ ਹੈ ਜਿਨ ਲੋਕਾਂ ਨੂੰ ਅਸੀਂ ਪਾਰਟਿਸਿਪੇਟ ਕਰਵਾ ਸਕਦੇ ਹਾਂ।
ਜੇਕਰ SGPC ਚੋਣਾਂ ਦੀ ਗੱਲ ਕਰੀਏ ਤਾਂ ਹਜੇ ਤੱਕ ਵੋਟਾਂ ਜਿਹੜੀਆਂ ਨੇ ਉਹ ਬਣੀ ਜਾ ਰਹੀਆਂ ਨੇ। ਲੱਗਦਾ ਕਿ ਲੋਕ ਜਿਹੜੇ ਨੇ ਉਤਸ਼ਾਹ ਨਾਲ ਵੋਟ ਜਿਹੜੇ ਪਾਉਂਦੇ ਹੋਏ ਨਜ਼ਰ ਆਉਣਗੇ, ਕਿਉਂਕਿ ਇੰਨਾ ਇੰਟਰਸਟ ਨਹੀਂ ਦਿਖਾਉਂਦੇ ਜਦੋਂ SGPC ਦੀਆਂ ਚੋਣਾਂ ਹੁੰਦੀਆਂ ਨੇ?
ਨਹੀਂ, ਪਰ ਇਹ ਨਾ ਬੜਾ ਅਨਫੋਰਚੂਨੇਟ ਹੈ, ਜਿੱਦਾਂ ਪਿਛਲੀ ਵਾਰੀ SGPC ਦੇ ਚੁਣਾਵ ਹੋਏ ਸੀ ਤੇ ਇਸ ਵਾਰੀ ਜਿਹੜੇ ਵੋਟ ਕਾਊਂਟ ਹੈ ਉਹ ਆਲਮੋਸਟ ਹਾਫ ਹੈ। ਬਟ ਹਾਫ ਹੋਣ ਦੀ ਵਜ੍ਹਾ ਇਹ ਹੈ ਕਿ ਬਈ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ। ਬਟ ਸਵਾਲ ਹੈ ਕਿ ਅਗਰ ਲੋਕ ਵੋਟ ਨਹੀਂ ਡਾਲेंगे ਔਰ ਵੋਟ ਨਹੀਂ ਬਣਾਉਣਗੇ ਤੇ ਜਿਹੜੇ ਬੰਦੇ ਸਹੀ ਹੈ ਉਹ ਵੀ ਨਹੀਂ ਆ ਪਾਣਗੇ, ਤੇ ਵੋਟ ਦੇ ਨਾਲ ਪਾਰਟਿਸਪੇਸ਼ਨ ਤਾਂ ਬਹੁਤ ਜ਼ਰੂਰੀ ਹੈ। ਤੇ ਮੈਂ ਤੇ ਅਪੀਲ ਕਰਦਾ ਸੰਗਤ ਨੂੰ ਕਿ ਵੋਟ ਨਾ ਡਾਲਣ ਤੋਂ ਅੱਛਾ ਹੈ ਕਿ ਵੋਟ ਡਾਲ ਕੇ ਸਹੀ ਉਮੀਦਵਾਰ ਨੂੰ ਤੁਸੀਂ ਲੈ ਕੇ ਆਓ।
ਜੇਕਰ ਪ੍ਰਧਾਨ ਦੀ ਗੱਲ ਕਰੀਏ ਤਾਂ ਕੋਈ ਚਿਹਰਾ ਲੱਭਿਆ ਹੁਣ ਤੱਕ, ਜੇਕਰ SGPC ਚੋਣਾਂ ਜਿੱਤ ਜਾਂਦੇ ਹੋ ਤਾਂ?
ਨਹੀਂ, ਹੁਣੇ ਤੱਕ ਮੇਨ ਚਿਹਰਾ ਤੇ ਸਾਹਮਣੇ ਨਹੀਂ ਆਇਆ, ਬਟ ਉਮੀਦਵਾਰ ਅੱਛੇ ਮਿਲ ਗਏ ਸਾਨੂੰ, ਬੀਬੀਆਂ ਵੀ ਮਿਲ ਗਈ ਹੈ। ਅਸੀਂ ਬੜੀ ਸਾਰੀ ਬੀਬੀਆਂ ਨੂੰ ਵੀ ਮੌਕਾ ਦੇ ਰਹੇ ਹਾਂ ਕਿ ਉਹ ਵੀ ਆ ਕੇ ਧਰਮ ਪ੍ਰਚਾਰ ਪ੍ਰਸਾਰ ਕਰੇ।
ਜੇਕਰ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੀ ਕਿ ਬਾਗੀ ਹੋਏ ਨੇ, ਉਹਨਾਂ ਨਾਲ ਸੰਪਰਕ ਹੈ?
ਸਾਰੀ ਜਥੇਬੰਦੀਆਂ ਦੇ ਨਾਲ ਗੱਲਬਾਤ ਚੱਲ ਰਹੀ ਹੈ, ਕਿਉਂਕਿ ਸਾਰੇ ਲੋਕਾਂ ਨੂੰ ਸਾਡਾ ਪਤਾ ਹੈ, ਬਟ ਇਹ ਹੈ ਕਿ ਕਿਸੇ ਨੂੰ ਇਹ ਨਹੀਂ ਪਤਾ ਕਿ ਅਸੀਂ ਆਫੀਸ਼ੀਅਲੀ ਇਹ ਕਰਨ ਜਾ ਰਹੇ ਹਾਂ। ਤੇ ਹੁਣ ਕਿਉਂਕਿ ਇਹ ਪਹਿਲੀ ਆਫੀਸ਼ੀਅਲ ਅਨਾਉਂਸਮੈਂਟ ਹੈ ਤੇ ਆਲਰੇਡੀ ਬਾਤਚੀਤ ਹੈ, ਲੋਕਾਂ ਨੂੰ ਪਤਾ ਸਾਡੇ ਬਾਰੇ ਵਿੱਚ। ਮੀਡੀਆ ਔਰ ਪ੍ਰੈਸ ਦੇ ਵਿੱਚ ਅਸੀਂ ਪਹਿਲੀ ਵਾਰ ਆਏ ਹਾਂ।
ਬਾਗੀ ਧੜੇ ਨਾਲ ਗੱਲਬਾਤ ਹੋਈ, ਮੇਰਾ ਇਹ ਸਵਾਲ ਸੀ।
ਸਭ ਦੇ ਨਾਲ ਗੱਲਬਾਤ ਚੱਲ ਰਹੀ ਹੈ, ਸਭ ਦੇ ਨਾਲ ਗੱਲਬਾਤ ਚੱਲ ਰਹੀ ਹੈ।
ਕੀ ਕਹਿੰਦੇ, ਸਹਿਯੋਗ ਦੇਣਾ ਹੈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਕਿਤੇ ਨਾ ਕਿਤੇ ਉਹ ਪਿੱਛੇ ਹਟ ਚੁੱਕੇ ਨੇ, ਬਾਗੀ ਹੋ ਚੁੱਕੇ ਨੇ।
ਦੇਖੀਏ, ਅਸੀਂ ਨਾ ਜਿਹੜਾ ਸਹਿਯੋਗ ਲੈ ਰਹੇ ਹਾਂ, ਉਹਨਾਂ ਦਾ ਵੈਲਫੇਅਰ ਔਰ ਡਿਵੈਲਪਮੈਂਟ ਦੇ ਉੱਤੇ ਲੈ ਰਹੇ ਹਾਂ, ਤੇ ਅਗਰ ਕਿਸੇ ਦੀ ਆਈਡੀਓਲੋਜੀ ਸਾਡੇ ਨਾਲ ਮਿਲਦੀ ਹੈ ਕਿ ਗੁਰਦੁਆਰਿਆਂ ਦੇ ਅੰਦਰ ਔਰ ਗੁਰਦੁਆਰਿਆਂ ਦੇ ਬਾਹਰ ਗੁਰਦੁਆਰਾ ਕਮੇਟੀ ਹੀ ਸਭ ਕੁਝ ਸੰਭਾਲ ਸਕਦੀ ਹੈ, ਤੇ ਅਗਰ ਉਹ ਆਈਡੀਓਲੋਜੀ ਮਿਲਦੀ ਹੈ ਤੇ ਜ਼ਰੂਰ ਅਸੀਂ ਸਭ ਦੇ ਨਾਲ ਮਿਲ ਕੇ ਕੰਮ ਕਰ ਸਕਦੇ ਹਾਂ।
ਜੇਕਰ ਦਿੱਲੀ ਵਿਧਾਨ ਸਭਾ ਦੀ ਗੱਲ ਕਰੀਏ, ਦਿੱਲੀ ਵਿਧਾਨ ਸਭਾ ਚੋਣਾਂ ਲੜਨੀਆਂ ਕਿੰਨੀਆਂ ਕੁ ਸੌਖੀਆਂ? ਕਿਉਂਕਿ ਲਗਾਤਾਰ ਪਿਛਲੇ ਸਾਲਾਂ ਦੇ ਵਿੱਚ ਦੇਖੀਏ ਤਾਂ ਇੱਕੋ ਪਾਰਟੀ ਜਿੱਤਦੀ ਹੋਈ ਨਜ਼ਰ ਆ ਰਹੀ ਹੈ।
ਦੇਖੀਏ, ਜਿਹੜੀ ਦਿੱਲੀ ਦੇ ਵਿੱਚ ਵਿਧਾਨ ਸਭਾ ਹੈ, ਉਹਦੇ ਵਿੱਚ ਵੀ ਸਾਡੀ ਵਰਕਿੰਗ ਪਿਛਲੇ 4 4.5 ਸਾਲ ਤੋਂ ਚੱਲ ਰਹੀ ਹੈ। ਬਟ ਸਵਾਲ ਹੈ, ਅਸੀਂ ਜਿਹੜਾ ਵੀ ਕੰਮ ਕਰ ਰਹੇ ਹਾਂ, ਉਹ ਜਿਹੜੇ ਦਿੱਲੀ ਦੇ ਮੇਜਰ ਮਸਲੇ ਹੈ, ਬਟ ਕਿਉਂਕਿ ਬਾਹਰ ਨਹੀਂ ਆ ਪਾਉਂਦੇ, ਤੇ ਉਹ ਗਰਾਊਂਡ ਰਿਐਲਿਟੀ ਨੂੰ ਐਡਰੈਸ ਕਰਨ ਦੇ ਲਈ ਅਸੀਂ ਉਹ ਚੁਣਾਵ ਲੜ ਰਹੇ ਹਾਂ, ਤੇ ਉਹ ਪੂਰੀ ਤਿਆਰੀ ਸਾਡੀ ਉਹਦੀ ਵੀ ਹੈ।
ਪਰ ਜੇਕਰ ਦੇਖਿਆ ਜਾਵੇ ਤਾਂ ਦਿੱਲੀ ਦੇ ਉੱਤੇ ਕਿਹਾ ਜਾ ਰਿਹਾ ਕਿ ਉੱਥੇ ਆਮ ਆਦਮੀ ਕਲੀਨਿਕ ਨੇ, ਹਸਪਤਾਲ ਕਾਫੀ ਵਧੀਆ ਬਣੇ ਹੋਏ ਨੇ, ਸਿਹਤ ਸੁਵਿਧਾਵਾਂ ਕਾਫੀ ਅੱਛੀਆਂ ਨੇ, ਦੂਸਰੇ ਪਾਸੇ ਪੜ੍ਹਾਈ ਦੇ ਲਈ ਸਕੂਲ ਕਾਫੀ ਅੱਛੇ ਬਣਾਏ ਗਏ ਨੇ। ਲੱਗਦਾ ਨਹੀਂ ਕਿ ਇਹ ਮੁੱਦੇ ਠੀਕ ਨੇ ਉਹਨਾਂ ਵਾਸਤੇ?
ਨਹੀਂ, ਬੁਨਿਆਦੀ ਤੌਰ ਤੇ ਨਾ ਬੜੀ ਚੀਜ਼ਾਂ ਹੁਣ ਵੀ ਰਹਿੰਦੀਆਂ, ਜਿੱਦਾਂ ਹੁਣ ਜਿੱਦਾਂ ਬਾਰਿਸ਼ਾਂ ਹੋ ਰਹੀਆਂ, ਤੇ ਹਰ ਵਾਰ ਜਦ ਬਾਰਿਸ਼ ਹੋ ਰਹੀ ਹੈ, ਪੂਰੀ ਦਿੱਲੀ ਕੋਲੈਪਸ ਹੋ ਜਾਂਦੀ ਹੈ। ਫਿਰ ਨਵੰਬਰ ਦਸੰਬਰ ਆ ਰਿਹਾ, ਫਿਰ ਪੋਲਿਊਸ਼ਨ ਆਏਗੀ, ਤੇ ਜਦ ਪੋਲਿਊਸ਼ਨ ਆਏਗੀ, ਹੁਣ ਤੇ ਪਰਾਲੀ ਵਾਲਾ ਵੀ ਬਹਾਨਾ ਨਹੀਂ ਚੱਲ ਸਕਦਾ। ਉੱਥੇ 30-30 ਕਰੋੜ ਰੁਪਏ ਦੇ ਇਹਨਾਂ ਨੇ ਆਕਸੀਜਨ ਵਾਲੇ ਏਅਰ ਕਲੀਨ ਕਰਨੇ ਵਾਲੇ ਰੱਖੇ ਹੈ, 2-2 ਸਾਲ ਤੋਂ ਬੰਦ ਹੈ। ਉਹ ਸਾਰੀ ਚੀਜ਼ਾਂ ਹੈ। ਦੂਜਾ ਜਿਹੜਾ ਮਿਡਲ ਕਲਾਸ ਹੈ, ਮਿਡਲ ਕਲਾਸ ਦੇ ਲਈ ਤਾਂ ਕੁਛ ਵੀ ਨਹੀਂ ਹੈ, ਤੇ ਫਿਰ ਮਿਡਲ ਕਲਾਸ ਨੂੰ ਕੇਟਰ ਕਰਨ ਦੇ ਲਈ ਅਸੀਂ ਕੀ ਕਰ ਸਕਦੇ ਹਾਂ? ਤੇ ਇਸ ਤਰੀਕੇ ਦੇ ਨਾਲ ਹਰ ਵਰਗ ਨੂੰ ਵੈਲਫੇਅਰ ਔਰ ਡਿਵੈਲਪਮੈਂਟ ਦਾ ਅਸੀਂ ਮਾਡਲ ਲੈ ਕੇ ਆਏ।
ਅਗਰ ਦਿੱਲੀ ਦੀ ਜ਼ਮੀਨੀ ਸਤਰ ਦੇ ਉੱਤੇ ਜਾਈਏ ਤਾਂ ਕੀ ਕੁਝ ਮੇਨ ਮੁੱਦੇ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਨੇ? ਕਿਉਂਕਿ ਅਗਰ ਤੁਸੀਂ 4.5 ਸਾਲ ਤੋਂ ਗੱਲ ਕਰ ਰਹੇ ਹੋ, ਘੁੰਮ ਰਹੇ ਹੋ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਤਾਂ ਮੁੱਦੇ ਤਾਂ ਜ਼ਰੂਰ ਦੱਸਦੇ ਹੋਣਗੇ ਲੋਕ ਕਿ ਕੀ ਕੁਝ ਮੁੱਦੇ ਜਿਹੜੇ ਨੇ ਉਹ ਦਿੱਲੀ ਵਿੱਚ ਸੁਧਾਰ ਹੋਣਾ ਚਾਹੀਦਾ।
ਦੇਖੋ, ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਨਾ ਅੱਜ ਦੀ ਦਿੱਲੀ ਦੇ ਵਿੱਚ, ਉਹ ਹੈ ਕਿਉਂਕਿ ਐਮਸੀਡੀ ਵਿੱਚ ਵੀ ਆਮ ਆਦਮੀ ਪਾਰਟੀ ਹੈ ਔਰ ਐਮਐਲਏ ਵੀ ਆਮ ਆਦਮੀ ਪਾਰਟੀ ਦੇ ਹੈ, ਬਟ ਜਿਹੜਾ ਪਬਲਿਕ ਐਡਮਿਨਿਸਟ੍ਰੇਸ਼ਨ ਹੈ, ਉਹ ਪੂਰਾ ਫੇਲੀਅਰ ਹੈ। ਉਹਦੇ ਵਿੱਚ ਸਭ ਤੋਂ ਵੱਡੀ ਇਸ਼ੂ ਇਹ ਹੈ ਕਿ ਜਿਹੜੇ ਵੀ ਲੋਕਾਂ ਦੀ ਦਲੀਲ ਹੁੰਦੀ ਹੈ, ਜਦੋਂ ਆਪਣੇ ਕਾਉਂਸਲਰ ਦੇ ਕੋਲ ਜਾਂਦੇ ਆ ਜਾਂ ਐਮਐਲਏ ਦੇ ਕੋਲ ਜਾਂਦੇ ਆ, ਇਸ ਤਰ੍ਹਾਂ ਦਾ ਉੱਥੇ ਸਿਸਟਮ ਬੰਦ ਰੱਖਿਆ ਕਿ ਬੇਸਿਕ ਚੀਜ਼ਾਂ ਵੀ ਟੇਕ ਅਪ ਨਹੀਂ ਕਰੀ ਜਾਂਦੀ। ਫੋਰ ਐਗਜ਼ਾਮਪਲ, ਜਿੰਨੇ ਵੀ ਪਾਰਕ ਹੈ, ਉਹਦੇ ਵਿੱਚ ਸੀਨੀਅਰ ਸਿਟੀਜ਼ਨ ਜਾਂਦੇ ਆ, ਤੇ ਬੜੇ ਸਾਰੇ ਐਸੇ ਇਲਾਕੇ ਹੈ ਜਿਹਦੇ ਵਿੱਚ ਰੋਜ਼ ਇਹ ਹੁੰਦਾ ਰਹਿੰਦਾ ਤੇ ਕੈਮਰੇ ਤੱਕ ਨਹੀਂ ਲੱਗੇ। ਔਰ ਦੂਜਾ ਮੈਂ ਤੁਹਾਨੂੰ ਦੱਸਿਆ ਕਿ ਜਿਸ ਤਰੀਕੇ ਨਾਲ ਇਹ ਬਾਰਿਸ਼ਾਂ ਦੀ ਪਾਣੀ ਦਾ ਮਸਲਾ ਹੈ, ਉਹਦੇ ਬਾਅਦ ਬੜੀ ਸਾਰੀ ਜਗ੍ਹਾ ਦੇ ਵਿੱਚ ਅੱਜ ਵੀ ਪਾਣੀ ਦੀ ਸਪਲਾਈ ਨਹੀਂ ਰਹੀ ਹੈ, ਤੇ ਟੈਂਕਰ ਮਾਫੀਆ ਜਿਹਦੇ ਖਿਲਾਫ ਇਹ ਮੁਹਿੰਮ ਚਾਲੂ ਹੋਈ ਸੀ, ਅੱਜ ਵੀ ਉਹ ਟੈਂਕਰ ਜਾਂਦੇ ਆ।
ਤੇ ਉਹ ਸਾਰੀ ਚੀਜ਼ਾਂ ਜ਼ਮੀਨੀ ਤੌਰ ਤੇ ਬੜੇ ਸਾਰੇ ਹੈ। ਬੜੀ ਜਲਦ ਅਸੀਂ ਦਿੱਲੀ ਦੇ ਵਿੱਚ ਵੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਔਰ ਲੋਕਾਂ ਤੋਂ ਜਿਹੜੇ ਪੁਆਇੰਟ ਅਸੀਂ ਲਿੱਤੇ ਹੈ, ਉਹਨਾਂ ਨੂੰ ਬਣਾ ਕੇ ਇੱਕ ਮੈਨੀਫੈਸਟੋ ਵੀ ਜਾਰੀ ਕਰ ਰਹੇ ਹਾਂ। ਔਰ ਸੇਮ ਤਰੀਕੇ ਦੇ ਨਾਲ ਅਸੀਂ ਆਉਣ ਵਾਲੇ ਵਿਧਾਨ ਸਭਾ ਪੰਜਾਬ ਦੇ ਵਿੱਚ ਦੇ 2027 ਹੈ, ਉਹਦੀ ਵੀ ਸਾਡੀ ਸਾਰੀ ਸਤਹ ਦੇ ਉੱਤੇ ਤਿਆਰੀ ਚੱਲ ਰਹੀ ਹੈ।
ਦਿੱਲੀ ਵਿਧਾਨ ਸਭਾ ਦੀ ਗੱਲ ਕਰ ਰਹੇ ਹਾਂ, ਜੇਕਰ ਤੁਸੀਂ ਕਹਿ ਰਹੇ ਹੋ ਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਤੁਸੀਂ ਜ਼ਰੂਰ ਲੜਨਾ ਤੇ ਹੁਣ ਪੰਜਾਬ ਦੀ ਗੱਲ ਵੀ ਕੀਤੀ ਜਾ ਰਹੀ ਹੈ, ਲੱਗਦਾ ਕਿ ਦਿੱਲੀ 'ਚ ਸਫਲਤਾ ਹੋਏਗੀ, ਉਸ ਤੋਂ ਬਾਅਦ ਪੰਜਾਬ ਵਿੱਚ ਪੈਰ ਜਿਹੜਾ ਰੱਖਣਾ ਸੌਖਾ ਹੋਏਗਾ, ਕਿਉਂਕਿ ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ?
ਇਹ ਸਾਡਾ ਨਾ ਕਿਸੇ ਪਾਰਟੀ ਦੇ ਨਾਲ ਨਹੀਂ ਹੈ, ਸਾਡਾ ਬੇਸਿਕਲੀ ਉੱਥੇ ਦੀ ਜਿਹੜੀ ਸੰਗਤ ਹੈ, ਉਹਨੂੰ ਅਸੀਂ ਕੇਂਦਰਿਤ ਕਰਦੇ ਹੋਏ ਚੱਲ ਰਹੇ ਹਾਂ। ਜਿੱਦਾਂ ਫੋਰ ਐਗਜ਼ਾਮਪਲ ਅਗਰ ਅਸੀਂ ਪੰਜਾਬ ਵਿੱਚ ਲੜ ਰਹੇ ਹਾਂ ਤੇ ਪੰਜਾਬ ਦੇ ਵਿੱਚ ਬੜੀ ਸਾਰੀ ਨੈਸ਼ਨਲ ਪਾਰਟੀਆਂ ਵੀ ਹੈ, ਬਟ ਸਾਡਾ ਉਹ ਪਾਰਟੀਆਂ ਦੇ ਨਾਲ ਕੰਪੀਟੀਸ਼ਨ ਹੈ। ਅਸੀਂ ਕਿਸ ਤਰੀਕੇ ਦੇ ਨਾਲ ਜਿਹੜੇ ਬਟੇ ਬਟੇ ਦਲ ਹੈ ਔਰ ਪੰਜਾਬ ਦੇ ਇਤਨੇ ਸਾਰੇ ਮਸਲੇ ਇਤਨੇ ਸਾਲੋਂ ਤੱਕ ਸੋਲਵ ਨਹੀਂ ਹੋ ਪਾ ਰਹੇ, ਕਿਸ ਤਰੀਕੇ ਦੇ ਨਾਲ ਕੇਂਦਰਿਤ ਕਰਕੇ ਉਹਨੂੰ ਅਸੀਂ ਕਰ ਸਕਦੇ ਹਾਂ, ਇਸੀ ਪਹਿਲ ਦੇ ਥਰੂ ਆਏ ਹਾਂ। ਇਸੀ ਤਰੀਕੇ ਦੇ ਨਾਲ ਜਿਹੜੀ ਸਾਡੀ ਦਿੱਲੀ ਦੀ ਲੜਾਈ ਹੈ, ਉਹ ਸਿਰਫ ਪਾਰਟੀ ਦੇ ਅਗੇਂਸਟ ਨਹੀਂ ਹੈ, ਕਿਉਂਕਿ ਉੱਥੇ ਵੀ ਨੈਸ਼ਨਲ ਪਾਰਟੀ ਸਾਰੀ ਹੈ, ਕਾਂਗਰਸ ਵੀ ਕਾਫੀ ਐਕਟਿਵ ਹੋਈ ਹੋਈ ਹੈ, ਬਟ ਜਿਹੜੇ ਆਮ ਲੋਕਾਂ ਦੇ ਮਸਲੇ ਹੈ, ਜਿਹੜੇ ਅੱਜ ਵੀ ਨਹੀਂ ਆਉਂਦੇ, ਉਹ ਮਸਲਿਆਂ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰ ਸਕਦੇ ਹਾਂ, ਕਿਉਂਕਿ ਅਸੀਂ ਆਲਰੇਡੀ ਉਹ ਮਾਡਲ ਟੈਸਟ ਕਰਕੇ 4.5 ਸਾਲ ਤੋਂ ਚਲਾ ਰਹੇ ਹਾਂ ਤੇ ਉਹਨੂੰ ਲੈ ਕੇ ਅੱਗੇ ਚੱਲ ਰਹੇ ਹਾਂ।
ਜੇ ਹੁਣ ਦੇਖਿਆ ਜਾਵੇ ਤਾਂ ਵਿਧਾਨ ਸਭਾ ਚੋਣਾਂ ਜਿਹੜੀ ਨੇ ਉਹ ਹਰਿਆਣਾ ਦੇ ਵਿੱਚ ਹੋਣ ਜਾ ਰਹੇ ਨੇ, ਉੱਥੇ ਵੀ ਤਿਆਰੀ ਜਾਂ ਸਿਰਫ ਦਿੱਲੀ ਅਤੇ ਪੰਜਾਬ ਬਾਰੇ ਸੋਚਿਆ?
ਦਿੱਲੀ, ਪੰਜਾਬ ਐਂਡ SGPC। ਹਾਂਜੀ ਸਰ, ਹਰਿਆਣਾ ਦੇ ਵਿੱਚ ਅਸੀਂ ਹੁਣ ਇਹ ਕੋਈ ਮੋਰਚਾ ਨਹੀਂ ਖੋਲ੍ਹਿਆ ਕਿਉਂਕਿ ਇਹ ਬਹੁਤ ਜਲਦ ਹੈ ਤੇ ਅਸੀਂ ਦਿੱਲੀ ਦੇ ਵਿੱਚ, ਕਿਉਂਕਿ 4.5 ਸਾਲ ਦੀ ਵਰਕਿੰਗ ਹੈ, ਪੰਜਾਬ ਦੇ ਵਿੱਚ ਵੀ ਹੈ, ਤੇ ਅਸੀਂ ਇੱਥੇ ਬੜੇ ਕੌਨਫੀਡੈਂਟਲੀ ਅੱਛੇ ਲੋਕਾਂ ਨੂੰ ਮੌਕਾ ਦੇ ਕੇ ਆਪਣੀ ਵਰਕਿੰਗ ਦੇ ਸਕਦੇ ਹਾਂ।
ਦਿੱਲੀ ਦੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਕਿੰਨੇ ਕੁ ਸਮਾਨਿਆ ਦਿੱਲੀ ਦੇ ਲਾਅ ਐਂਡ ਆਰਡਰ?
ਨਹੀਂ, ਲਾਅ ਐਂਡ ਆਰਡਰ ਤੇ ਉੱਥੇ ਪੰਜਾਬ ਦੇ ਮੁਕਾਬਲੇ ਤੇ ਕਾਫੀ ਠੀਕ ਹੀ ਹੈ, ਕਿਉਂਕਿ ਅੱਜ ਵੀ ਮੈਂ ਦੇਖ ਰਿਹਾ ਸੀ ਆਂਦੇ ਹੋਏ ਜੀ ਟਵੀਟ, ਕਿਸੇ ਪੰਜਾਬ ਦੇ ਆਮ ਆਦਮੀ ਕੈਂਡੀਡੇਟ ਨੂੰ ਵੀ ਕੁਝ ਹੋਇਆ, ਸ਼ੂਟ ਆਊਟ ਹੋਇਆ ਸ਼ਾਇਦ, ਤੇ ਲਾਅ ਐਂਡ ਆਰਡਰ the situation ਇੱਥੇ ਤੇ ਬੜੀ ਬੁਰੀ ਹੈ। ਬਲਕਿ ਅਸੀਂ ਇੱਥੇ ਪੂਰੇ ਪੰਜਾਬ ਦੇ ਵਿੱਚ ਨਸ਼ਾ ਮੁਕਤ ਕੈਂਪੇਨ ਵੀ ਚਲਾਇਆ। ਅਸੀਂ ਗਏ ਸੀ ਫਿਰੋਜ਼ਪੁਰ, ਤੇ ਜਦ ਅਸੀਂ ਫਿਰੋਜ਼ਪੁਰ ਗਏ ਸੀ, ਉੱਥੇ ਜਾ ਕੇ ਅਸੀਂ ਸਰਪੰਚਾਂ ਦੀ ਸੰਸਦ ਕੀਤੀ ਤੇ ਅੰਦਰ ਸੰਸਦ ਚੱਲ ਰਹੀ ਸੀ, ਬਾਹਰ ਗੋਲੀਆਂ ਚੱਲ ਰਹੀ ਕਿ ਕੌਣ ਆ ਗਿਆ ਇੱਥੇ, ਕੀ ਆ ਗਿਆ। ਤੇ ਲਾਅ ਐਂਡ ਆਰਡਰ the situation ਬੜੀ ਖਰਾਬ ਹੀ ਹੈ।
ਜੇ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਕੰਢੀ ਏਰੀਆ ਜ਼ਰੂਰ ਹੈ, ਉੱਥੇ ਤਾਂ ਨਸ਼ਾ ਆਉਣ ਜਾਣ ਜਿਹੜਾ ਜ਼ਰੂਰ ਚੱਲਦਾ ਹੋਇਆ ਨਜ਼ਰ ਆਉਂਦਾ। ਪੂਰੇ ਪੰਜਾਬ ਦੇ ਵਿੱਚ ਜ਼ਮੀਨੀ ਸਤਰ ਦੇ ਉੱਤੇ ਘੁੰਮੇ, ਕਿੰਨਾ ਕੁ ਲੱਗਿਆ ਕਿ ਕਿੰਨਾ ਕੁ ਨਸ਼ਾ ਪੰਜਾਬ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ?
ਦੇਖੀਏ, ਜਿਹੜਾ ਪੰਜਾਬ ਹੈ ਨਾ, ਉਹ ਸਿਟੀ ਨਹੀਂ ਹੈ, ਉਹ ਪਿੰਡ ਹੈ, ਤੇ ਇਹ ਬੜਾ ਅਨਫੋਰਚੂਨੇਟ ਹੈ ਕਿ ਇੰਨੇ ਸਾਲਾਂ ਦੇ ਬਾਅਦ ਵੀ ਪਿੰਡਾਂ ਦੀ ਡਿਵੈਲਪਮੈਂਟ ਔਰ ਰੂਰਲ ਡਿਵੈਲਪਮੈਂਟ ਕਿਤੇ ਵੀ ਨਹੀਂ ਹੈ। ਅਸੀਂ ਮਾਨਸਾ ਗਏ, 40 ਇਸ ਤਰੀਕੇ ਦੇ ਪਿੰਡ ਹੈ ਜਿੱਥੇ ਅੱਜ ਤੱਕ ਬੱਸ ਹੀ ਨਹੀਂ ਜਾਂਦੀ, ਪਬਲਿਕ ਟਰਾਂਸਪੋਰਟ ਨਹੀਂ ਜਾਂਦਾ, ਉੱਥੇ ਡਿਸਪੈਂਸਰੀ ਨਹੀਂ ਹੈ, ਉੱਥੇ ਸਕੂਲ ਨਹੀਂ ਹੈ। ਤੇ ਇਸ ਵਾਰ ਲੋੜ ਹੈ ਕਿ ਬਈ ਅਸੀਂ ਅਗਰ ਬੜੀ ਬੜੀ ਬਿਲਡਿੰਗਾਂ ਨਾ ਬਣਾਈਏ, ਇਨਫਰਾਸਟ੍ਰਕਚਰ ਨਾ ਕਰੀਏ, ਬਟ ਪਿੰਡਾਂ ਦੀ ਬੇਸਿਕ ਨੈਸੈਸਿਟੀ ਪੂਰੀ ਕਰ ਲਈਏ, ਤਦ ਪੰਜਾਬ ਸਾਡਾ ਸਿੱਧਾ ਪੰਜਾਬ ਬਣ ਸਕਦਾ ਹੈ ਤੇ ਅਸੀਂ ਉਸ ਤਰੀਕੇ ਦੇ ਨਾਲ ਹੀ ਚੱਲ ਰਹੇ ਹਾਂ।
ਪਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੁੱਖ ਸੁਵਿਧਾਵਾਂ ਸਾਰੀਆਂ ਜਿਹੜੀ ਨੇ ਉਹ ਪੰਜਾਬ ਦਿੱਤੀਆਂ ਗਈਆਂ ਨੇ, ਚਾਹੇ ਉਹ ਬਿਜਲੀ ਦੀ ਗੱਲ ਕਰ ਲਈਏ, ਚਾਹੇ ਮੁਫਤ ਪਾਣੀ ਦੀ ਗੱਲ ਕਰ ਲਈਏ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਨਵੇਂ ਨਵੇਂ ਸਕੂਲ ਜਿਹੜੇ ਬਣਾਉਣ ਦੀ ਗੱਲ ਕੀਤੀ ਰਹੀ ਹੈ, ਮੈਰੀਟੋਰੀਅਸ ਸਕੂਲ ਬਣਾਏ ਜਾ ਰਹੇ ਨੇ।
ਲੱਗਦਾ ਨਹੀਂ ਕਿ ਇਹ ਜਿਹੜਾ ਦਾਅਵਾ ਹੈ ਉਹ ਉਹਨੂੰ ਪਿੰਡਾਂ ਦੇ ਵਿੱਚ ਜਾ ਕੇ ਫੋਕਲਾ ਨਜ਼ਰ ਆਉਂਦਾ?
ਪਿੰਡਾਂ ਦੇ ਵਿੱਚ ਤੇ ਇਹ ਸਭ ਹੈ ਹੀ ਨਹੀਂ। ਮੈਂ ਕਹਿ ਰਿਹਾ, ਅਗਰ ਤੁਸੀਂ ਬਿਲਡਿੰਗ ਅੱਛੀ ਬਣਾ ਦਿਓ ਔਰ ਸੋਚੋ ਜੀ ਉੱਥੇ ਜਿਹੜੇ ਬੱਚੇ ਪੜ੍ਹ ਰਹੇ ਉਹਨਾਂ ਦਾ ਰਿਜ਼ਲਟ ਅੱਛਾ ਆਏਗਾ, ਤੁਹਾਨੂੰ ਬੱਚੇ ਪਹਿਲੇ ਪਹੁੰਚੇ ਨਹੀਂ ਤੇ ਸਕੂਲ ਵਿੱਚ। ਅਗਰ ਪਬਲਿਕ ਟਰਾਂਸਪੋਰਟ ਨਹੀਂ ਤੇ ਬੱਚੇ ਸਕੂਲ ਹੀ ਨਹੀਂ ਪਹੁੰਚ ਸਕਦੇ, ਫਿਰ ਟੀਚਰ ਨਹੀਂ ਹੈ ਤੇ ਬੜਾ ਸਾਰਾ ਇਨਫਰਾਸਟ੍ਰਕਚਰ ਚਾਹੀਦਾ ਹੈ। ਤੇ ਅਗਰ ਤੁਸੀਂ ਮੂਲ ਕੇਂਦਰ ਸਿਰਫ ਸੰਗਤ ਨੂੰ ਲੈ ਕੇ ਚਲੋ ਤਦ ਤੇ ਡਿਵੈਲਪਮੈਂਟ ਹੋ ਸਕਦੀ ਹੈ, ਵਰਨਾ ਬਿਲਡਿੰਗ ਦੇ ਨਾਲ ਡਿਵੈਲਪਮੈਂਟ ਦਾ ਤੇ ਕੋਈ ਲੈਣਾ ਦੇਣਾ ਨਹੀਂ।
ਲਾਸਟ ਇਹ ਪੁੱਛੂੰਗਾ, ਕਿੰਨਾ ਕੁ ਉਤਸ਼ਾਹ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਹੈ, ਕਿੰਨੇ ਕੁ ਲੋਕ ਤੁਹਾਡੇ ਇਕੱਠ ਦੇ ਵਿੱਚ ਇਕੱਠੇ ਹੁੰਦੇ ਨੇ, ਤੁਹਾਨੂੰ ਮਿਲਦੇ ਨੇ, ਤੁਹਾਨੂੰ ਆਪਣੀਆਂ ਸਮੱਸਿਆਵਾਂ ਦੱਸਦੇ ਨੇ?
ਦੇਖੋ, ਮੈਂ ਤੇ ਬੜਾ ਫੋਰਚੂਨੇਟ ਹਾਂ ਕਿਉਂਕਿ ਮੈਂ ਵੈਸੇ ਤੇ ਦਿੱਲੀ ਤੋਂ ਹੀ ਹਾਂ ਤੇ ਦਿੱਲੀ ਤੋਂ ਆ ਕੇ ਵੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਕੰਮ ਕਰ ਰਹੇ ਹਾਂ, ਹਰ ਜਗ੍ਹਾ ਜਿੱਥੇ ਵੀ ਅਸੀਂ ਗਏ ਹਾਂ, ਚਾਹੇ ਫਿਰੋਜ਼ਪੁਰ ਗਏ ਹਾਂ, ਮਾਨਸਾ ਗਏ ਹਾਂ, ਰਾਜਪੁਰਾ ਗਏ ਹਾਂ, ਪਟਿਆਲੇ ਗਏ ਹਾਂ, ਹਰ ਤਰਫੋਂ ਸੰਗਤ ਦਾ ਬੜਾ ਪ੍ਰੇਮ ਹੈ, ਕਿਉਂਕਿ ਜਿਹੜੀ ਵੀ ਚੀਜ਼ਾਂ ਅਸੀਂ ਡਿਸਕਸ ਕਰ ਰਹੇ ਹਾਂ ਉਹ ਜ਼ਮੀਨੀ ਤੌਰ ਤੇ ਹੈ ਔਰ ਕਿਉਂਕਿ ਜ਼ਮੀਨੀ ਤੌਰ ਤੇ ਹੋਣ ਦੇ ਬਾਵਜੂਦ ਵੀ ਉਹ ਕਿੱਥੇ ਵੀ ਟੇਕ ਅਪ ਨਹੀਂ ਕਰੀ ਜਾ ਰਹੀ ਤੇ ਕਿਉਂਕਿ ਅਸੀਂ ਟੇਕ ਅਪ ਕਰ ਲਿੱਤੀ ਹੈ, ਇਸ ਵਜ੍ਹਾ ਦੇ ਨਾਲ ਉਹਨਾਂ ਦਾ ਬੜਾ ਸਪੋਰਟ ਹੈ ਔਰ ਉਹਨਾਂ ਦੇ ਵਿੱਚੋਂ ਹੀ ਅਸੀਂ ਕੈਂਡੀਡੇਟ ਵੀ ਨਿਕਾਲਾਂਗੇ।
ਤਾਂ ਪਾਰਟੀ ਦਾ ਕੀ ਨਾਮ ਰੱਖਣ ਜਾ ਰਹੇ ਹੋ? ਕਿਉਂਕਿ ਪਾਰਟੀ ਜਿਹੜੀ ਆ ਇੱਕ ਨਾਮ ਤੇ ਜਿਹੜੀ ਆ ਜ਼ਰੂਰ ਲੜਦੀ ਹੋਈ ਨਜ਼ਰ ਆਉਂਦੀ ਹੈ, ਕੀ ਨਾਮ ਰੱਖਣ ਜਾ ਰਹੇ
ਦੇਖੋ, ਜਿਹੜੇ ਪਿਛਲੇ 100 ਸਾਲ ਦਾ ਇਤਿਹਾਸ ਹੈ ਉਹ ਗਲਤੀਆਂ ਨਾ ਦੁਹਰਾਉਂਦੇ ਹੋਏ ਅਸੀਂ ਦੋ ਅਲੱਗ ਜਥੇਬੰਦੀ ਬਣਾਈ ਹੈ। ਇੱਕ ਜਥੇਬੰਦੀ ਬਣਾਈ ਹੈ Shiromani Akali Dal Global, ਜਿਹੜੀ ਸਿੱਖਾਂ ਦੇ, ਪੰਜਾਬੀਆਂ ਦੀ, ਇੰਡੀਆ ਇੰਟਰਨੈਸ਼ਨਲ ਔਰ ਗੁਰਦੁਆਰਿਆਂ ਦੇ ਪ੍ਰਬੰਧ ਦੇ ਲਈ ਕਾਰਜਕਾਲ ਕਰੇਗੀ ਤੇ ਇਹਦੇ ਥਰੂ ਹੀ SGPC ਦੇ ਇਲੈਕਸ਼ਨ ਵੀ ਹੋਣਗੇ। ਆਗੇ ਚੱਲ ਕੇ ਦਿੱਲੀ ਗੁਰਦੁਆਰਾ ਜੇ ਵੀ ਹੋਣਗੇ, ਉੱਥੇ ਵੀ ਅਸੀਂ ਪਾਰਟਿਸਿਪੇਟ ਕਰਾਂਗੇ। ਔਰ ਦੂਸਰੀ ਜਿਹੜੀ ਜਥੇਬੰਦੀ ਹੈ ਜਿਹੜੀ ਇਲੈਕਟੋਰੀਅਲ ਪੋਲਿਟਿਕਸ ਵਿੱਚ ਆਏਗੀ, ਜਿਹੜੇ ਸਰਪੰਚ, MLA, councillor ਸਭ ਲੜੇਗੀ, ਉਹ ਹੈ ਨੈਸ਼ਨਲ ਲੋਕ ਕਲਿਆਣ ਪਾਰਟੀ, NLKP। ਤੇ ਦੋ ਅਲੱਗ ਧੜ, ਦੋ ਅਲੱਗ ਆਬਜੈਕਟਿਵ ਦੇ ਨਾਲ।
ਹੋ? ਕਿ ਸਾਂਝੇ ਤੌਰ ਤੇ ਇਲੈਕਸ਼ਨ ਲੜੇ ਜਾਣਗੇ, ਇੱਕ ਪਾਸੇ SGPC ਤੇ ਦੂਸਰੇ ਪਾਸੇ ਵਿਧਾਨ ਸਭਾ।
ਹਾਂਜੀ, ਬਿਲਕੁਲ।
ਤਾਂ ਜ਼ਰੂਰ ਪਾਰਟੀ ਜਿਹੜੀ ਆ ਉਹ SGPC ਦੀਆਂ ਚੋਣਾਂ ਜ਼ਰੂਰ ਲੜਨ ਦੇ ਵਿੱਚ ਜਾ ਰਹੀ ਹੈ ਤੇ ਦੂਸਰੇ ਪਾਸੇ ਅਗਰ ਕਿਹਾ ਜਾਵੇ ਤਾਂ ਦਿੱਲੀ ਵਿਧਾਨ ਸਭਾ ਚੋਣਾਂ ਵੱਲ ਵੀ ਜ਼ਰੂਰ ਕੂਚ ਜਿਹੜਾ ਉਹ ਕੀਤਾ ਜਾ ਰਿਹਾ ਹੈ। ਜੇਕਰ ਦਿੱਲੀ ਫਤਿਹ ਹੁੰਦੀ ਹੈ ਜਾਂ ਕਰ ਨਹੀਂ ਹੁੰਦੀ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਆਪਣਾ ਪੈਰ ਜਿਹੜਾ ਪਸਾਰਦੀ ਹੋਈ ਪਾਰਟੀ ਨਜ਼ਰ ਆਵੇਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit Web TV।